ਠੀਕ ਆ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿਣਗੀਆਂ, ਕਿਤੇ ਕਿਸੇ ਦੀ ਆ ਗਈ, ਕਿਤੇ ਕਿਸੇ ਦੀ, ਪਰ ਇਹੋ ਜਿਹਾ ਰਿਸਕ ਅਫਸਰਾਂ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਇਹੋ ਜਿਹਾ ਰਿਸਕ ਕੋਈ ਵੀ ਅ- ਅਸ- ਅਫਸਰ ਨਾ ਲਵੇ।
ਹੂੰ ਹੂੰ ਹੂੰ
ਤੁਸੀਂ ਲੀਡਰਾਂ ਮਗਰ ਲੱਗ ਕੇ ਆਪਣੀ ਭਾਈਚਾਰਕ ਸਾਂਝ ਨਾ ਖਰਾਬ ਕਰੋ, ਕਿਉਂਕਿ ਵੋਟਾਂ ਤਾਂ ਪੰਜ ਸਾਲਾਂ ਬਾਅਦ ਫੇਰ ਆ ਜਾਣੀਆਂ, ਮੈਂਬਰੀਆਂ ਸਰਪੰਚੀਆਂ ਸਭ ਕੁਝ ਚੱਲੀ ਜਾਣਾ, ਅੱਗੇ ਕਿਹੜਾ ਨਹੀਂ ਚੱਲਿਆ, ਬਹੁਤ ਚਿਰ ਹੋ ਗਿਆ ਇਹੀ ਕੁਝ ਵੇਂਹਦੇ ਆਏ ਹਾਂ।
ਹੂੰ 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 ਜੀ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋਏ ਹੋ Pbnewstv ਨਾਲ, ਮੈਂ ਹਾਂ ਰਮਨਦੀਪ ਸਿੰਘ ਸੋਢੀ। ਅੱਜ ਆਪਾਂ ਗੱਲਬਾਤ ਕਰਾਂਗੇ ਚੋਣਾਂ ਦੇ ਮੁਤਾਬਕ, ਸਰਪੰਚੀ ਦੀਆਂ ਚੋਣਾਂ ਚੱਲ ਰਹੀਆਂ ਗੀਆਂ, ਕੀ ਗੱਲਬਾਤ ਹੈ ਉਹਨਾਂ ਨਾਲ, ਉਸ ਮੁੱਦੇ ਤੇ ਆਪਾਂ ਗੱਲਬਾਤ ਕਰਾਂਗੇ। ਡਾਕਟਰ ਇਕਬਾਲ ਸਿੰਘ ਜੋ ਆਮ ਆਦਮੀ ਪਾਰਟੀ ਤੋਂ ਬਾਗੀ ਹੋਏ ਵੇ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਵਾਗਤ ਹੈ ਡਾਕਟਰ ਸਾਹਿਬ ਤੁਹਾਡਾ।
ਰਮਨ ਜੀ ਸਤਿ ਸ਼੍ਰੀ ਅਕਾਲ, ਤੁਹਾਡੇ ਚੈਨਲ ਦੀ ਬਹੁਤ ਮਿਹਰਬਾਨੀ ਜਿਹੜੇ ਕਿ ਬੜੀਆ ਖਬਰਾਂ ਲਾਉਂਦੇ ਹੋ ਤੁਸੀਂ, ਵਧੀਆ ਆਵਾਜ਼ ਚੱਕਦੇ ਹੋ ਲੋਕਾਂ ਦੀ।
ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ। ਕੀ ਵੇਖੋਗੇ ਤੁਸੀਂ, ਜਿਸ ਤਰ੍ਹਾਂ ਕੱਲ ਵੀ ਜਿਹੜੀ ਲੜਾਈ ਹੋਈ ਹੈ, ਕਾਂਗਰਸ ਪਾਰਟੀ ਦੇ ਜਿਹੜੇ ਮੇਨ ਐਮਐਲਏ ਜੀਰਾ, ਠੀਕ ਹੈ, ਉਹਨਾਂ ਦੀ ਲੜਾਈ ਹੋਈ ਹੈ, ਉੱਥੇ ਗੋਲੀਆਂ ਚੱਲੀਆਂ ਗਈਆਂ, ਕੀ ਕਾਰਨ ਹੈ ਇਹ ਜਿਹੜੀ ਹੁਣ ਸਰਕਾਰ ਆਮ ਆਦਮੀ ਪਾਰਟੀ ਦੀ ਹੋਈ ਆਈ ਹੋਈ ਹੈ, ਠੀਕ ਹੈ, ਉੱਥੇ ਲੜਾਈ ਹੋ ਰਹੀ ਹੈ ਕਿ ਉੱਥੇ ਸ਼ਰੇਆਮ ਐਮਐਲਏ ਦੇ ਬੇਟੇ ਨੇ ਮੈਸੇਜ ਕਰਤਾ, ਇੱਕ ਆਪਣੇ ਫੇਸਬੁੱਕ ਤੇ ਕਮੈਂਟ ਕਰ ਦਿੱਤਾਗਾ, ਆਪਣੇ ਫੇਸਬੁੱਕ ਤੇ ਇੱਕ ਲਿਖ ਕੇ ਪਾ ਦਿੱਤਾਗਾ ਕਿ ਆ ਜਿਓ ਆਪਾਂ ਕੱਲ ਦੇਖਾਂਗੇ।
ਇਹ ਤਾਂ ਰਮਨ ਜੀ ਬਹੁਤ ਹੀ ਨਿੰਦਣਯੋਗ ਘਟਨਾ ਹੈ।
ਜੀ।
ਇਹੋ ਜਿਹੀਆਂ ਘਟਨਾਵਾਂ ਜੇ ਪੰਚਾਇਤੀ ਚੋਣਾਂ ਵਿੱਚ ਹੁੰਦੀਆਂ ਤਾਂ ਬਹੁਤ ਮੰਦਭਾਗੀ ਗੱਲ ਹੈ, ਕਿਉਂਕਿ ਸਾਡੀ ਇਹਦੇ ਨਾਲ ਜਿਹੜੀ ਭਾਈਚਾਰਕ ਸਾਂਝ ਹੈ ਜਿਹੜੀ ਉਹ ਖਤਮ ਹੁੰਦੀ ਹੈ।
ਹੂੰ ਹੂੰ ਜੀ। ਜੀ ਜੀ।
ਲੀਡਰਾਂ ਲਈ ਤਾਂ ਇਹ ਸ਼ੁਗਲ ਹੈ, ਪਰ ਸਾਨੂੰ ਇੱਕ ਇਹ ਬਹੁਤ ਵੱਡੀਆਂ ਮਾੜੀਆਂ ਪਿਰਤਾਂ ਪਾ ਕੇ ਜਾਓ ਜਾਣਗੀਆਂ ਇਹੋ ਜਿਹੀਆਂ ਚੋਣਾਂ ਜਦੋਂ ਇਹੋ ਜਿਹੇ ਮੰਨ ਲਓ ਹੋਣਗੇ, ਕਿਉਂਕਿ ਜਦੋਂ ਚੋਣਾਂ ਦੇ ਵਿੱਚ ਜਿਵੇਂ ਕੱਲ੍ਹ ਲੜਾਈ ਹੋਈ ਹੈ ਤਾਂ ਬਹੁਤ ਮੰਦਭਾਗੀ ਹੈ।
ਹੂੰ ਜੀ।
ਇਹ ਪੰਚਾਇਤੀ ਚੋਣਾਂ ਇੱਕ ਪਰਿਵਾਰ ਦੀ ਤਰ੍ਹਾਂ ਹੁੰਦਾ ਸਾਰਾ ਪਿੰਡ, ਇਹ ਪਰਿਵਾਰਕ ਚੋਣਾਂ ਹੁੰਦੀਆਂ ਜਿਹੜੀਆਂ ਚੰਗੇ ਬੰਦੇ ਬਣਾ ਕੇ ਇਹ ਪੰਚਾਇਤਾਂ ਦੇ ਵਿੱਚ ਚੰਗੇ ਸਰਪੰਚ ਬਣਾ ਕੇ ਮੰਨ ਲਓ ਪਿੰਡ ਦੇ ਨਿਆਂ ਪ੍ਰਣਾਲੀ ਹੁੰਦੀ ਹੈ, ਮੁੱਢਲੀ ਨ- ਨਿਆਂ ਪ੍ਰਣਾਲੀ ਹੈ।
ਜੀ। ਹੂੰ ਹੂੰ ਹੂੰ
ਪਰ ਜੇ ਇਹਦੇ ਵਿੱਚ ਧੱਕੇਸ਼ਾਹੀਆਂ ਹੋਣ ਲੱਗ ਗਈਆਂ ਤਾਂ ਮੈਂ ਇਹਨੂੰ ਬਹੁਤ ਮੰਦਭਾਗੀ ਗੱਲ ਕਹੂੰਗਾ। ਪਹਿਲਾਂ ਵਾਲੀਆਂ ਸਰਕਾਰਾਂ ਧੱਕਾ ਤਾਂ ਕਰਦੀਆਂ ਵੇਖੀਆਂ ਸੀਗੀਆਂ, ਪਰ ਰਮਨ ਜੀ ਇਹਨਾਂ ਨੇ ਤਾਂ ਉਹਨਾਂ ਨੂੰ ਵੀ ਚੰਗੇ ਅਖਾਉਣ ਵਾਲੀ ਗੱਲ ਕਰਤੀ।
ਹੂੰ ਹੂੰ
ਮੈਂ ਅੱਗੇ ਵੀ ਇੱਕ ਚੈਨਲ ਦੇ ਵਿੱਚ ਕਿਹਾ ਸੀਗਾ, ਇਹ ਉਹਨਾਂ ਤੋਂ ਵੀ ਮਾੜੀਆਂ ਪਰਤਾਂ ਪਾ ਰਹੇ ਹੈ।
ਹੂੰ
ਪਰ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਪੀਲ ਕਰਦਾ, ਮੈਂ ਸਾਰੇ ਹੀ ਜਿੰਨੇ ਵੀ ਮੇਰੇ ਦੋਸਤ ਮਿੱਤਰ ਕੈਂਡੀਡੇਟ ਜੋ ਵੀ ਸੂਝਵਾਨ ਵੋਟਰ ਸੁਣਦੇ ਐ, ਤੁਸੀਂ ਲੀਡਰਾਂ ਮਗਰ ਲੱਗ ਕੇ ਆਪਣੀ ਭਾਈਚਾਰਕ ਸਾਂਝ ਨਾ ਖਰਾਬ ਕਰੋ, ਕਿਉਂਕਿ ਵੋਟਾਂ ਤਾਂ ਪੰਜ ਸਾਲਾਂ ਬਾਅਦ ਫੇਰ ਆ ਜਾਣੀਆਂ, ਮੈਂਬਰੀਆਂ ਸਰਪੰਚੀਆਂ ਸਭ ਕੁਝ ਚੱਲੀ ਜਾਣਾ, ਅੱਗੇ ਕਿਹੜਾ ਨਹੀਂ ਚੱਲਿਆ, ਬਹੁਤ ਚਿਰ ਹੋ ਗਿਆ ਇਹੀ ਕੁਛ ਵੇਂਹਦੇ ਆਏ ਆ।
ਹੂੰ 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 ਜੀ। ਜੀ।
ਪਰ ਜਿਹੜੀ ਇਹ ਕੋਈ ਲੜਾਈ ਝਗੜਾ ਜਿਵੇਂ ਕਤਲਾਂ ਤੱਕ ਗੱਲ ਜਾ ਵੜਦੀ ਕਈ ਵਾਰੀ ਰਮਨ ਜੀ, ਇਹ ਬਹੁਤ ਮਾੜੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਪੰਜ ਸਾਲ ਤਾਂ ਟੱਪ ਜਾਂਦੇ ਆ, ਪਰ ਜਿਹੜੀਆਂ ਗੁੰਝਲਾਂ ਪਈਆਂ ਉਹ ਲੋਟ ਨਹੀਂ ਆਉਂਦੀਆਂ। ਪੀੜ੍ਹੀਆਂ ਤੱਕ, ਅਸੀਂ ਆਪਦੇ ਬੱਚਿਆਂ ਤੱਕ ਕੰਡੇ ਬੀਜ ਜਾਂਦੇ ਹਾਂ। ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਅਮਨ ਸ਼ਾਂਤੀ ਨਾਲ ਭਾਈਚਾਰਕ ਸਾਂਝ ਬਣਾ ਕੇ ਰੱਖੋ, ਵੋਟਾਂ ਦੀ ਲੜਾਈ ਲੜੋ, ਨਾ ਕਿ ਉਂਝ ਨਾ ਲੜੋ। ਤੁਸੀਂ ਵੋਟ ਨਾਲ ਲੜਾਈ ਲੜੋ, ਉਹ ਸਾਡਾ ਅਧਿਕਾਰ ਹੈ। ਅਮਨ ਸ਼ਾਂਤੀ ਨਾਲ ਵੋਟਾਂ ਪੈਣੀਆਂ ਚਾਹੀਦੀਆਂ, ਇਨਸਾਨੀਅਤ ਢੰਗ ਨਾਲ ਇਲੈਕਸ਼ਨ ਹੋਣੇ ਚਾਹੀਦੇ।
ਜੀ ਬਿਲਕੁਲ। ਕੀ ਜਿਹੜੇ ਹੁਣ ਕਾਗਜ਼ ਮਿਲ ਰਹੇਗੇ ਦਫ਼ਤਰਾਂ ਦੇ ਵਿੱਚ, ਚੁੱਲ੍ਹਾ ਟੈਕਸ ਜਿਹੜੇ ਹੈਗੇ ਆ ਭਰੇ ਹੋਏ ਫਾਰਮ ਹੈਗੇ ਆ, ਉਹ ਮਿਲ ਨਹੀਂ ਰਹੇਗੇ, ਕੀ ਇਹ ਇਹਨਾਂ ਚੀਜ਼ਾਂ ਨੂੰ ਤੁਸੀਂ ਕਿਵੇਂ ਸਮਝੋਗੇ?
ਇਹ ਬਹੁਤ ਮਾੜੀ ਗੱਲ ਹੈ। ਇਹ ਆਮ ਆਦਮੀ ਪਾਰਟੀ ਇਹ ਕਹਿੰਦੀ ਹੁੰਦੀ ਸੀ ਕਿ ਹਰ ਇੱਕ ਦਾ ਹੱਕ ਹੈ, ਗਰੀਬ ਵੀ ਆਵਾਜ਼ ਉਠਾ- ਉਠਾ ਸਕਦਾ ਹੈ, ਕੋਈ ਅਮੀਰਾਂ ਲਈ ਨਹੀਂ ਇਹ ਚੋਣਾਂ, ਚੋਣਾਂ ਸਾਰਿਆਂ ਦਾ ਹੀ ਹੱਕ ਹੈ। ਪਰ ਇਹ ਬਹੁਤ ਮਾੜੀ ਗੱਲ ਹੈ ਜੇਕਰ ਕਾਗਜ਼ ਨਹੀਂ ਮਿਲ ਰਹੇਗੇ, ਜਿਵੇਂ ਕਿ ਬਹੁਤ ਕੱਲ ਕੌਲਾਂ ਮੈਨੂੰ ਵੀ ਆਈਆਂ ਵੀ ਬਾਈ ਜੀ ਆਵਾਜ਼ ਉਠਾਓ ਵੀ ਇਹ ਬੜਾ ਅ, ਧੱਕਾ ਹੋ ਰਿਹਾ ਹੈ, ਕਿਸੇ ਨੂੰ ਚੁੱਲ੍ਹੇ ਟੈਕਸ ਦੀ ਸਮੱਸਿਆ ਆਉਂਦੀ ਹੈ, ਕਿਸੇ ਨੂੰ ਕਿਸੇ ਹੋਰ ਵਜ੍ਹਾ ਕਰਕੇ ਸਮੱਸਿਆ ਆ ਰਹੀ ਹੈ। ਤਾਂ ਮੈਂ ਆਖਿਆ ਵੀ ਕੋਈ ਗੱਲ ਨਹੀਂ, ਮੈਂ ਜ਼ਰੂਰ ਕੋਸ਼ਿਸ਼ ਕਰੂੰਗਾ। ਤੇ ਚਲੋ ਤੁਸੀਂ ਅੱਜ ਪਹੁੰਚੇ ਆ, ਤੁਹਾਡੇ ਮਾਧਿਅਮ ਰਾਹੀਂ ਮੈਂ ਜਾਣਕਾਰੀ ਵੀ ਦੇਣੀ ਚਾਹਣਾ। ਇੱਕ ਤਾਂ ਇਹ ਹੈ ਕਿ ਮੈਂ ਸਾਰੇ ਕੈਂਡੀਡੇਟਾਂ ਨੂੰ, ਜੋ ਕਾ- ਸਰਪੰਚੀ ਦੇ ਕੈਂਡੀਡੇਟ ਹੈ ਜਾਂ ਮੈਂਬਰੀ ਦੇ ਕੈਂਡੀਡੇਟ ਹੈ, ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਨਾਲ ਨਾਲ ਤੁਸੀਂ, ਮੇਰੇ ਦੋਸਤ ਐਡਵੋਕੇਟ ਨੇ ਦੱਸਿਆ ਹੈ ਕਿ ਇੱਕ ਪੋਰਟਲ ਬਣਿਆ ਹੋਇਆ ਹੈ, ਉਹਦੇ ਤੇ ਤੁਸੀਂ ਜਾ ਕੇ ਇੱਕ ਤਾਂ ਆਨਲਾਈਨ ਕਾਗਜ਼ ਤੁਸੀਂ ਜ਼ਰੂਰ ਮੰਨ ਲਓ ਪੀਡੀਐਫ ਬਣਾ ਕੇ, ਹਾਰਡ ਜਿਹੜੀਆਂ ਕਾਪੀਆਂ ਲੈ ਕੇ ਉਹਦਾ ਪੀਡੀਐਫ ਬਣਾ ਕੇ ਆਨਲਾਈਨ ਭੇਜੋ, ਕਿਉਂਕਿ ਉਹਦੇ ਨਾਲ ਕੀ ਹੋਊਗਾ, ਜਦੋਂ ਆਨਲਾਈਨ ਭੇਜੋਗੇ, ਜੇਕਰ ਤੁਸੀਂ ਆਰਓ ਨੂੰ ਜਾਂ ਕਿਸੇ ਨੂੰ ਵੀ ਇੱਥੇ ਦਿੰਨੇ ਆ, ਜੇਕਰ ਤੁਹਾਡੇ ਨਾਲ ਕੋਈ ਅਫਸਰ ਕੁਤਾਹੀ ਕਰਦਾ ਹੈ, ਤਾਂ ਅੱਗੇ ਅਸੀਂ ਰੋ ਧੋ ਕੇ ਬਹਿ ਜਾਂਦੇ ਵੀ ਜਿੰਦਾਬਾਦ ਮੁਰਦਾਬਾਦ ਕਰਕੇ, ਪਰ ਉਹ ਜਦੋਂ ਤੁਹਾਡੀਆਂ ਆਨਲਾਈਨ ਕਾਪੀਆਂ ਗਈਆਂ ਹੋਣੀਆਂ, ਉਹ ਅਫਸਰ ਉਸ ਗੱਲ ਦਾ ਜਵਾਬਦੇਹ ਹੋਊਗਾ ਹਾਈ ਕੋਰਟ ਦੇ ਵਿੱਚ। ਉਹਦੇ ਨਾਲ ਕੀ ਹੈ ਕਿ ਤੁਹਾਡੀ ਉੱਥੇ ਸ- ਮੰਨ ਲਓ ਕੋ- ਕੋਰਟ ਦੇ ਵਿੱਚ ਐਡੀ ਵੱਡੀ ਪਕੜ ਬਣੂਗੀ ਕਿ ਅਫਸਰ ਪਹਿਲੀ ਗੱਲ ਤਾਂ ਕੁਤਾਹੀ ਕਰਦੇ ਨਹੀਂਗੇ, ਤੇ ਦੂਜੀ ਗੱਲ ਜੇ ਕਿਸੇ ਨੇ ਕਰ ਲਈ ਉਹਦੀ ਖੈਰ ਨਹੀਂ। ਫਿਰ ਮੇਰੀ ਇੱਕ ਅਪੀਲ ਵੀ ਆ ਅਫਸਰਾਂ ਨੂੰ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਠੀਕ ਹੈ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿਣਗੀਆਂ, ਕਿਤੇ ਕਿਸੇ ਦੀ ਆ ਗਈ, ਕਿਤੇ ਕਿਸੇ ਦੀ, ਪਰ ਇਹੋ ਜਿਹਾ ਰਿਸਕ ਅਫਸਰਾਂ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਇਹੋ ਜਿਹਾ ਰਿਸਕ ਕੋਈ ਵੀ ਅ- ਅਸ- ਅਫਸਰ ਨਾ ਲਵੇ। ਜੇਕਰ ਕੋਈ ਇਸ ਤਰ੍ਹਾਂ ਦੀ ਕੁਤਾਹੀ ਕਰੂਗਾ ਤਾਂ ਉਹਦਾ ਖਮਿਆਜਾ ਭੁਗਤਣਾ ਪਊਗਾ। ਮੈਂ ਸਾਰੇ ਹੀ ਦੋਸਤਾਂ ਮਿੱਤਰਾਂ ਨੂੰ ਕਹਿਣਾ ਹੈ ਕਿ ਆਨਲਾਈਨ ਕਾਗਜ਼ ਜ਼ਰੂਰ ਭਰਨੇ ਹੈ, ਤੁਹਾਨੂੰ ਬਾਈ ਹੈਂਡ ਸਬਮਿਟ ਕਰਾਉਣੇ ਹੀ ਪੈਣੇ ਆ ਕਾਗਜ਼। ਇਹ ਵੀ ਭੁਲੇਖੇ ਚ ਨਾ ਰਹੋ ਵੀ ਇਕੱਲੇ ਆਨਲਾਈਨ ਭਰਤੇ ਅਸੀਂ ਤਾਂ ਵੀ ਸਾਡਾ ਸਰ ਗਿਆ। ਬਾਈ ਹੈਂਡ ਤਾਂ ਦੇਣੇ ਹੀ ਪੈਣੇ ਆ, ਪਰ ਆਨਲਾਈਨ ਜ਼ਰੂਰ ਦੇਣੇ ਆ। ਆਨਲਾਈਨ ਤਾਂ ਦੇਣੇ ਆ, ਜੇਕਰ ਬਾਈ ਹੈਂਡ ਦਿੱਤਿਆਂ ਵਿੱਚੋਂ ਕੋਈ ਕਾਗਜ਼ ਕੱਢ ਕੇ ਤੁਹਾਡੇ ਕਾਗਜ਼ ਰਿਜੈਕਟ ਕਰੂਗਾ ਤਾਂ ਉਹ ਜਵਾਬਦੇਹ ਹੋਊਗਾ।
ਬਿਲਕੁਲ ਬਿਲਕੁਲ, ਤੁਹਾਡੀ ਗੱਲ ਇਹ ਵੀ ਸਹੀ ਹੈ ਜੀ। ਕਿ ਤੁਹਾਡੇ ਇਲਾਕੇ ਦੇ ਵਿੱਚ, ਤੁਹਾਡੇ ਏਰੀਏ ਦੇ ਵਿੱਚ ਜਿੱਥੇ ਤੁਸੀਂ ਆਜ਼ਾਦ ਉਮੀਦਵਾਰ ਉੱਠੇ ਆ, ਉੱਥੋਂ ਦਾ ਕੀ ਮਾਹੌਲ ਹੈ ਜੀ?
ਉੱਥੇ ਵੀ ਬੜਾ ਚੱਲੀ ਜਾਂਦਾ ਜੀ। ਹੁਣ ਜਿਹੜੇ ਨਵੇਂ ਲੀਡਰ ਆਏ ਐ ਆਮ ਆਦਮੀ ਪਾਰਟੀ 'ਚ, ਨਵੀਂ ਨਵੀਂ ਐਂਟਰੀ ਕੀਤੀ ਹੈ, ਉਹ ਕਹਿੰਦੇ ਕਿ ਸਾਡੇ ਸਰਪੰਚ ਬਣਨ।
ਹਾਂ ਜੀ
ਹੁਣ ਜਿਹੜੇ ਵਿਚਾਰੇ ਦਰੀਆਂ ਵਿਛਾਉਣ ਵਾਲੇ ਮਿਹਨਤੀ ਵਰਕਰ ਸੀਗੇ, ਉਹਨਾਂ ਦਾ ਬਹੁਤ ਹੱਕ ਮਾਰਿਆ ਜਾ ਰਿਹਾ।
ਹਾਂ ਹੂੰ ਹੂੰ
ਰਮਨ ਜੀ, ਬਹੁਤ ਤਰਾਸਦੀ ਦੀ ਗੱਲ ਹੈ। ਜਿਹੜੇ ਆਸਾਂ ਲਾਈ ਬੈਠੇ ਸੀ ਕਿਤੇ ਸਾਨੂੰ ਵੀ ਸੇਵਾ ਦਾ ਮੌਕਾ ਮਿਲੂਗਾ, ਅਸੀਂ ਸੇਵਾ ਕੀਤੀ ਹੈ, ਸੇਵਾ ਦਾ ਮੇਵਾ ਮਿਲੂਗਾ, ਪਰ ਨਹੀਂ।
ਹੂੰ
ਹੁਣ ਕੀ ਹੋਇਆ? ਹੁਣ ਤਾਂ ਨਵੇਂ ਜਿਹੜੇ ਆਏ ਹੈ ਬੰਦੇ, ਉਹ ਆਪ ਦੇ ਸਰਪੰਚ ਬਣਾਈ ਜਾਂਦੇ ਹੈ, ਆਪ ਦਾ ਹੀ ਮੰਨ ਲਓ ਉਹਨਾਂ ਦਾ ਬੋਲਬਾਲਾ ਕਾਇਮ ਕਰੀ ਜਾਂਦੇ ਹੈ, ਤੇ ਜਿਹੜੇ ਵਰਕਰ ਸੀ ਉਹਨਾਂ ਦਾ ਹੱਕ ਮਾਰਿਆ ਜਾ ਰਿਹਾ।
ਹੂੰ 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 ਹੂੰ
ਪਰ ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਤਕੜੇ ਹੋ ਜਾਓ, ਕੋਈ ਗੱਲ ਨਹੀਂ, ਧੱਕੇਸ਼ਾਹੀਆਂ ਚੱਲਦੀਆਂ, ਪਰ ਉਹਨਾਂ ਨੂੰ ਰੋਕਣ ਲਈ ਥੋੜਾ ਹੌਸਲਾ ਚਾਹੀਦਾ।
ਹੂੰ ਹੂੰ
ਮੈਂ ਉਹਨਾਂ ਦੀ ਆਵਾਜ਼ ਬਣੂੰਗਾ, ਉਹ ਤਕੜੇ ਹੋ ਕੇ ਡਟ ਕੇ ਮੁਕਾਬਲਾ ਕਰਨ।
ਹੂੰ
ਮੈਂ ਇਹ ਨਹੀਂ ਕਹਿੰਦਾ ਕੋਈ ਲੜਾਈ ਝਗੜਾ ਕਰਨ, ਵੋਟ ਨਾਲ ਮੁਕਾਬਲਾ ਕਰਨ, ਭਾਈਚਾਰਕ ਸਾਂਝ ਬਣਾ ਕੇ ਰੱਖਣ, ਕੋਈ ਗੱਲ ਨਹੀਂ, ਇਕਜੁੱਟਤਾ ਨਾਲ।
ਹੂੰ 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 ਹੂੰ
ਉਹ ਜਿਹੜੇ ਬੰਦੇ ਅੱਜ ਹੁਣ ਪਤਾ ਹੀ ਆਪਾਂ ਨੂੰ ਧਨਾਢ ਬੰਦੇ ਬਣਾ ਰਹੇ ਆ ਆਪਣੇ ਆਪਣੇ ਸਰਪੰਚ ਮੈਂਬਰ, ਤਾਂ ਉਹਨਾਂ ਨੂੰ ਵੋਟ ਨਾਲ ਇਕੱਠੇ ਹੋ ਕੇ ਜਵਾਬ ਦੇਣ, ਮੈਂ ਉਹਨਾਂ ਦੀ ਆਵਾਜ਼ ਬਣੂੰਗਾ।
ਹੂੰ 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 ਬਿਲਕੁਲ। ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਵੀ ਪਾਈ ਗਈ ਹੈ, ਜਿਹੜੇ ਚੋਣਾਂ ਦਾ ਸਮਾਂ ਹੈ ਬਿਲਕੁਲ ਸਹੀ ਨਹੀਂ ਹੈਗਾ ਕਹਿੰਦੇ।
ਬਿਲਕੁਲ ਰਮਨ ਜੀ, ਇਹ ਬਹੁਤ ਵੱਡਾ ਇੱਕ ਧੋਖੇ ਵਾਲੀ ਗੱਲ ਕੀਤੀ ਹੈ।
ਹੂੰ
ਇੰਨੇ ਦਿਨਾਂ ਵਿੱਚ ਤਾਂ ਕਾਗਜ਼ ਹੀ ਨਹੀਂ ਤਿਆਰ ਹੁੰਦੇਗੇ, ਕਾਗਜ਼ ਹੀ ਬੜੇ ਹੁੰਦੇ ਲਾਉਣ ਵਾਲੇ।
ਹੂੰ
ਦੂਜੀ ਗੱਲ ਤੇ ਮਿਲ ਨਹੀਂ ਰਹੇਗੇ ਕਾਗਜ਼, ਤੇ ਬੰਦਾ ਕਰੂਗਾ ਤਾਂ ਕਰੂਗਾ ਕੀ ਦੱਸੋ?
ਹੂੰ ਹੂੰ ਹੂੰ
ਵਿੱਚ ਛੁੱਟੀਆਂ ਆ ਗਈਆਂ, ਵਿੱਚ ਅੱਜ ਅੱਜ ਵੀ ਦੋ ਦੋ ਛੁੱਟੀਆਂ ਫੇਰ ਆ ਗਈਆਂ ਵਿੱਚ, ਚਾਰ ਤਰੀਕ ਨੂੰ ਕਾਗਜ਼ ਭਰਨੇ, ਦੱਸੋ।
ਹੂੰ ਜੀ। ਤਾਂ ਲੋਕੀ ਇਹ ਵੀ ਗੱਲ ਕਹਿ ਰਹੇ ਆ ਵੀ ਜਿਹੜਾ ਇਲੈਕਸ਼ਨ ਆ ਗਿਆ, ਉਧਰੋਂ ਸਾਡੇ ਝੋਨਾ ਆ ਗਿਆ, ਠੀਕ ਹੈ, ਤੇ ਇਸ ਵਿਚਾਰੇ ਤੁਹਾਡਾ ਕੀ?
ਇਹ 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 ਵੀ ਬਹੁਤ ਮੰਨ ਲਓ ਮਾੜੀ ਗੱਲ ਹੋਈ ਹੈ, ਕਿਉਂਕਿ ਇੱਕ ਪਾਸੇ ਤਾਂ ਜ਼ਿਮੀਂਦਾਰਾਂ ਦੀਆਂ ਫਸਲਾਂ ਰੁਲਣਗੀਆਂ ਤੇ ਇੱਕ ਪਾਸੇ ਇਲੈਕਸ਼ਨ ਹੋਣਗੇ।
ਹੂੰ ਹੂੰ ਹੂੰ
ਦੱਸੋ ਇਲੈਕਸ਼ਨ ਕਰਾਵਾਂਗੇ ਅਸੀਂ ਕਿ ਫਸਲਾਂ ਨੂੰ ਸਾਂਭਾਂਗੇ? ਇਹ ਵੀ ਬਹੁਤ ਗਲਤ ਫੈਸਲਾ ਲਿਆ ਗਿਆ, ਕਿਉਂਕਿ ਐਦੂ ਪਹਿਲਾਂ ਕਿੰਨਾ ਚਿਰ ਹੋ ਗਿਆ, ਅੱਠ ਨੌ ਮਹੀਨੇ ਟਪਾਤੇ ਇਹਨਾਂ ਨੇ, ਪਹਿਲਾਂ ਨਹੀਂ ਇਲੈਕਸ਼ਨ ਕਰਾਏ ਜਾਂਦੇ ਸੀਗੇ, ਕਿਉਂ ਇੰਨਾ ਚਿਰ ਲੇਟ ਕੀਤਾ?
ਹੂੰ ਹੂੰ ਹੂੰ
ਹੁਣ ਜਮਾ ਐਨ ਵਿੱਚ ਲਿਆ ਕੇ, ਹੁਣ ਕਈ ਤਾਂ ਹੁਣ ਇੱਥੋਂ ਤੱਕ ਹੈ ਜਿਹੜੇ ਮੰਨ ਲਓ ਵਿਚਾਰੇ ਮਜ਼ਦੂਰ ਹੈ, ਉਹ ਨਰਮਿਆਂ ਨੂੰ ਗਏ ਹੈ, ਨਰਮਾ ਚੁੱਕਣ ਗਏ ਰਾਜਸਥਾਨ ਵਗੈਰਾ ਦੇ ਵਿੱਚ, ਉੱਥੇ ਵੀ ਸਮੱਸਿਆ ਖੜੀ ਹੋਊਗੀ।
ਹੂੰ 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 ਹੂੰ
ਉਸ ਗੱਲ ਦਾ ਵੀ ਬਹੁਤ ਵੱਡਾ ਅਸਰ ਹੈ, ਕਿਉਂਕਿ ਉਹਨਾਂ ਨੇ ਵੀ ਆਪਦੀ ਵੋਟ ਪਾਉਣੀ ਸੀ, ਉਹਨਾਂ ਨੇ ਵੀ ਆਪਦਾ ਮੰਨ ਲਓ ਹੱਕ ਦਾ ਇਸਤੇਮਾਲ ਕਰਨਾ ਹੈ ਵੋਟ ਦਾ, ਉਹ ਬਹੁਤ ਵੱਡਾ ਨੁਕਸਾਨ ਹੈ।
ਹੂੰ ਬਿਲਕੁਲ। ਤਾਂ ਇਸ ਚੀਜ਼ ਦਾ ਜਿਹੜਾ ਸਰਕਾਰ ਨੂੰ ਸੋਚਣਾ ਚਾਹੀਦਾ ਸੀਗਾ। ਤਾਂ ਬਿਲਕੁਲ ਤੁਹਾਡੀ ਗੱਲ ਇਹ ਵੀ ਸਹੀ ਹੈ। ਪਰ ਹੁਣ ਕੀ ਲੱਗਦਾਗਾ ਤੁਹਾਨੂੰ ਵੀ ਜਿਹੜੇ ਆਮ ਆਦਮੀ ਪਾਰਟੀ ਧੱਕਾ ਕਰ ਰਹੀ ਹੈ ਸਰਪੰਚਾਂ ਬਣਾਉਣ ਵਾਸਤੇ, ਕੀ ਕਾਰਨ ਹੈ?
ਬਿਲਕੁਲ, ਜੋ ਇਹਨਾਂ ਦੇ ਮੰਨ ਲਓ ਲੱਗ ਰਿਹਾ ਤੌਰ ਤਰੀਕੇ, ਉਹ ਸਾਰੇ ਸਰਾਸਰ ਧੱਕੇ ਵਾਲੇ ਹੀ ਹੈ।
ਹੂੰ
ਜੇ ਇਹਨਾਂ ਨੇ ਜਿਵੇਂ ਕਾਗਜ਼ ਪੱਤਰਾਂ ਤੋਂ ਹੀ ਲੱਗੀ ਜਾਂਦਾ ਵੀ ਕਾਗਜ਼ ਪੱਤਰ ਹੀ ਨਹੀਂ ਆਮ ਬੰਦੇ ਦਾ ਤਿਆਰ ਹੋ ਰਹੇਗੇ, ਇੱਥੋਂ ਇੱਥੋਂ ਲੱਗ ਰਿਹਾ, ਇੱਥੋਂ ਸਮੀਕਰਨ ਦੱਸ ਦਿੰਦੇ ਆ ਨਾ।
ਕਿਉਂ, ਕਿਸ ਤਰ੍ਹਾਂ ਧੱਕੇ ਵਾਲੇ ਆ? ਅੱਛਾ ਜੀ।
ਕਹਿੰਦੇ ਜਦੋਂ ਮੀਂਹ ਮੀਂਹ ਆਉਣਾ ਹੁੰਦਾ ਨਾ, ਉਦੋਂ ਬੱਦਲਵਾਈ ਤੋਂ ਪਤਾ ਲੱਗ ਹੀ ਜਾਂਦਾ ਕਿ ਵੀ ਮੀਂਹ ਆਊ ਕਿ ਹਨੇਰੀ ਆਊਗੀ।
ਹੂੰ ਹੂੰ ਹੂੰ
ਪਰ ਇੱਕ ਗੱਲ ਜ਼ਰੂਰ ਹੈ, ਇਹ ਜੇ ਚੋਣਾਂ ਕਰਾਉਂਦੇ ਆ ਸੁਚੱਜੇ ਢੰਗ ਨਾਲ, ਬਿਨਾਂ ਧੱਕੇ ਤੋਂ, ਇਹਨਾਂ ਨੂੰ ਵੀ ਪਤਾ ਇਹਨਾਂ ਦੇ ਸਰਪੰਚ ਜਾਂ ਮੈਂਬਰ ਬਣਦੇ ਨਹੀਂ।
ਹੂੰ ਹੂੰ ਹੂੰ
ਇਹਨਾਂ ਨੂੰ ਲੋਕਾਂ ਨੇ ਨਕਾਰ ਦਿੱਤਾ, ਸਰਪੰਚ ਇਹਨਾਂ ਦਾ ਇੱਕ ਵੀ ਨਹੀਂ ਬਣਦਾ ਪਿੰਡ ਦੇ ਵਿੱਚੋਂ। ਹਾਂ ਠੀਕ ਹੈ, ਕੋਈ ਆਪਦੀ ਪਹੁੰਚ, ਆਪਦਾ ਸਿਆਣਾ ਬੰਦਾ, ਕੋਈ ਆਪਦੀ ਮੰਨ ਲਓ ਹੈਸੀਅਤ ਰੱਖਦਾ, ਲੋਕਾਂ ਵਿੱਚ ਆਪਦੀ ਪਕੜ ਰੱਖਦਾ, ਇਹਨਾਂ ਨਾਲ ਟੱਚ ਆ, ਉਹ ਸਰਪੰਚ ਬਣ ਜੇ ਤਾਂ ਅਲੱਗ ਗੱਲ ਹੈ, ਪਰ ਇਹਨਾਂ ਦੀ ਕੋਈ ਕਾਰਗੁਜ਼ਾਰੀ ਨਹੀਂ ਗੀ ਵੀ ਜਿਹਦੇ ਕਰਕੇ ਇਹਨਾਂ ਸਰਪੰਚ ਬਣ ਜਾਣ।
ਹੂੰ ਕੀ ਗੱਲ ਤਾਂ ਕੀ ਗੱਲ ਹੈ ਵੀ ਜਿਹੜੇ ਹੁਣ ਵੇਖੋ ਅ, ਜਿਹੜੇ ਲੀਡਰ ਵੀ ਆ ਉਹ ਸਟੇਜਾਂ ਤੇ ਜਾ ਜਾ ਕੇ ਕਹਿ ਰਹੇ ਆ ਵੀ ਅਸੀਂ ਸਰਪੰਚ ਜਿਹੜਾ ਉਹ ਬਣਾ ਦਿੱਤਾ ਗਿਆ, ਕੀ ਕਾਰਨ ਹੈ ਇਸ ਚੀਜ਼ ਦਾ?
ਉਹ ਬਹੁਤ ਮਾੜੀ ਗੱਲ ਹੈ ਰਮਨ ਜੀ। ਮੈਂ ਵੀਡੀਓ ਵੇਖੀਆਂ ਕਈ ਆਈਆਂ, ਜਿਹੜਾ ਕਹਿੰਦੇ ਵੀ ਨਹੀਂ ਅਸੀਂ ਸਰਪੰਚ ਠਾਉਣ ਨਹੀਂ ਆਏ, ਅਸੀਂ ਸਰਪੰਚ ਬਣਾਉਣ ਆਏ ਆਂ, ਸਰਪੰਚ ਬਣਾ ਦਿੱਤਾ।
ਹੂੰ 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 ਹੂੰ
ਮਤਲਬ ਇਹ ਤੇ ਇੱਕ ਤਰ੍ਹਾਂ ਦਾ ਦਬਕਾ ਇੱਕ, ਜਿਵੇਂ ਇੱਕ ਤਰ੍ਹਾਂ ਦਾ ਰੋਬ ਝਾੜਿਆ ਜਾ ਰਿਹਾ ਵੀ ਜੇ ਨਹੀਂ ਤਾਂ ਫਿਰ ਅਸੀਂ ਬੰਦੇ ਵੀ ਬਣਾਵਾਂਗੇ।
ਹੂੰ ਹੂੰ
ਹੁਣ ਇਸ ਤਰ੍ਹਾਂ ਦੇ ਵੀ ਬਿਆਨ ਆਈ ਜਾਂਦੇ ਆ।
ਹੂੰ
ਪਰ ਮੈਂ ਇਹੋ ਜਿਹੇ ਜਿਹੜੇ ਵੀ ਦੋਸਤ ਮਿੱਤਰ ਮੇਰੇ ਐਮ ਐਲ ਏ ਸਾਹਿਬਾਨ ਜਾਂ ਜੋ ਵੀ ਲੀਡਰ ਹੈ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਇੰਨੀ ਤੈਸ਼ ਵਿੱਚ ਰਹਿ ਕੇ ਨਹੀਂ, ਜੋ ਪਿਆਰ ਨਾਲ ਕਿਸੇ ਦਾ ਦਿਲ ਜਿੱਤਿਆ ਜਾਂਦਾ ਹੈ, ਉਹ ਕਹਿੰਦੇ ਮਾਰ ਕੇ ਤਾਂ ਖੀਰ ਵੀ ਨਹੀਂ ਕੋਈ ਖਾਂਦਾ ਗਾ, ਤੇ ਪਿਆਰ ਨਾਲ ਕਿਸੇ ਨੂੰ ਜ਼ਹਿਰ ਵੀ ਦੇ ਦਿਓ ਉਹ ਵੀ ਲੈ ਲੈਂਦਾ ਹੱਸ ਕੇ। ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਇਸ ਤਰ੍ਹਾਂ ਦਾ ਕੋਈ ਕਦਮ ਨਾ ਚੁੱਕਣ।
ਬਿਲਕੁਲ। ਇਹ ਸਨ ਆਪਣੇ ਨਾਲ ਡਾਕਟਰ ਇਕਬਾਲ ਸਿੰਘ ਜੋ ਆਜ਼ਾਦ ਉਮੀਦਵਾਰ ਗਿੱਦੜਬਾਹਾ ਹਲਕੇ ਤੋਂ ਉੱਠੇ ਹੋਏ ਆ। ਤੁਸੀਂ ਦੇਖ ਰਹੇ ਸੀ Pb news TV. ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਹੋਰ ਨਵੀਆਂ ਵੀਡੀਓ ਦੇਖਣ ਲਈ। ਧੰਨਵਾਦ।